ਪਹੁੰਚ ਗਏ ਜੀ ਅਸੀਂ ਜੁੱਤੀਆਂ ਦੀ ਦੁਕਾਨਾਂ ਦੇ ਉੱਪਰ। ਇੱਥੋਂ ਲੈਣੀਆਂ ਅਸੀਂ ਚੱਪਲਾਂ। ਚੱਪਲਾਂ ਵੀ ਤੁਹਾਨੂੰ ਪਤਾ ਵੀ ਫਿਰ ਘੈਂਟ ਜੀਆਂ ਲੈ ਹੋਣੀਆਂ, ਮਾੜੀਆਂ ਧੀੜੀਆਂ ਤਾਂ ਉਹ ਲੈ ਨਹੀਂ ਹੋਣੀਆਂ ਹੈਗੀਆਂ। ਠੀਕ ਆ, ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਜੀ ਇੱਥੇ ਚੱਪਲਾਂ ਪਈਆਂ। ਠੀਕ ਹੈ, ਇੱਧਰ ਵੀ ਉਹੀ ਚੀਜ਼ਾਂ ਪਈਆਂ ਏ। ਠੀਕ ਹੈ, ਤੇ ਉੱਧਰ ਪਈਆਂ ਜੀ ਸਾਡੀਆਂ ਪੰਜਾਬੀ ਜੁੱਤੀਆਂ।
ਚੱਪਲ ਦਿਖਾਇਓ ਸਿੰਪਲ, ਸਿੰਪਲ ਚੱਪਲ ਮੂਹਰੇ ਉੱਪਰੋਂ ਨਰਮ ਹੋਵੇ, ਨੀਚੇ ਦਾ ਸਖਤ ਹੋਵੇ, ਪਹਾੜੀ ਏਰੀਆ 'ਚ ਜਾਣਾ ਮੈਨੂੰ।
ਹਾਂ, ਘਰ ਪਾਉਣ ਨੂੰ ਦੇਣੀਆਂ, ਫਿਰ ਉਹ ਤਿਲਕਦੀਆਂ ਏ।
ਠੀਕ ਹੈ।
ਹੂੰ,
ਉਦਾਂ ਦੀ ਚੀਜ਼ ਦਿਖਾਇਓ। ਅੱਠ ਨੰਬਰ ਦਿਖਾ ਦਿਓ ਇੱਕ।
ਇੱਕ ਮੇਰਾ ਸਾਈਜ਼ ਪਤਾ ਲੱਗ ਜਾਣਾ ਇਹਨਾਂ ਨੂੰ।
ਤੇਰਾ ਕਿਹੜਾ ਸਾਈਜ਼ ਆ? ਮੇਰਾ ਸੱਤ ਆ।
ਹਾਂ, ਸੱਤ। ਕਈ ਹੋਰ ਜੁੱਤੀ ਵਗੈਰਾ ਕਿੰਨੀਆਂ ਸੋਹਣੀਆਂ ਸੋਹਣੀਆਂ ਪਈਆਂ ਇੱਥੇ।
ਦੇਖ ਨਹੀਂ ਹੈਗੀ ਬਹੁਤ, ਉਹਦੇ ਇਕੁਅਲ ਹੀ ਹੈ ਬਿਲਕੁਲ ਸ਼ਾਇਦ
ਹਾਂਜੀ ਹੈ ਜੀ।
ਤਿਲਕੂਗਾ ਇਹ ਵੀਰ, ਤਿਲਕ ਜਾਣਾ।
ਨਹੀਂ, ਨੋਨ ਸਲਿੱਪ, ਨੋਨ ਸਲਿੱਪਰੀ ਹੈ ਤੇ
ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਕਹਿਣੀ, ਸੁਣੋ, ਗਿੱਲਾ ਹੋ ਕੇ ਤਿਲਕਣਾ ਇਹਨੇ।
ਨਹੀਂ ਤਿਲਕਦੀ, ਵਧੀਆ ਹੈ।
ਨੌ ਨੰਬਰ ਹੈ ਵੀਰ ਜੀ ਇਹ, ਅੱਠ ਨੰਬਰ ਲੈਣਾ।
ਅੱਠ ਨੰਬਰ ਮਿਲ ਜੂਗਾ ਜੀ।
ਤੁਸੀਂ ਵੈਸੇ ਸੈਂਪਲ ਦਿਖਾਉਣਾ ਹੈ।
ਸੈਂਪਲ ਦਿਖਾਇਆ ਮੈਂ।
ਰਾਈਟ, ਥੋੜੀ ਜਿਹੀ ਬੜੀ ਆ ਨਾ ਇਹ।
ਨਹੀਂ ਤੇ ਮੰਮੀ ਦੀ ਹੈ ਇਹ ਲੈਣੀ ਅੱਠ ਨੰਬਰ, ਮੇਰਾ ਤਾਂ ਸੱਤ ਆਉਂਦਾ।
ਮਾ ਮੈਨੂੰ ਤਾਂ ਤਿਲਕਣ ਦਾ ਡਰ ਆ, ਮੈਨੂੰ ਹੋਰ ਕੋਈ ਇਸ਼ੂ ਨਹੀਂ ਹੈ।
ਦੱਸਣਗੇ ਇਹਨਾਂ ਨੂੰ ਪਤਾ, ਚੱਪਲਾਂ ਵੇਚਦੇ ਆ ਇਹ।
ਇਹਨਾਂ ਨੇ ਤਾਂ ਕਹਿਣਾ ਲੈ ਲਓ, ਫੇਰ ਤੁਸੀਂ ਜੇ ਉੱਥੇ ਤਿਲਕ ਤੁਲਕ ਗਏ ਫੇਰ ਕਿਆ ਹੋਊਗਾ?
ਤੈਨੂੰ ਪਤਾ ਵੀ ਕਿਹੜੀ ਚੀਜ਼ ਤਿਲਕਣੇ ਵਾਲੀ ਹੈ? ਨਹੀਂ ਤੂੰ ਚੱਲ ਕੱਢ ਕੇ ਲਿਆ।
ਮੈਂ ਤਾਂ ਤੁਹਾਨੂੰ ਤਾਂ ਹੀ ਤਾਂ ਮੈਂ ਗੱਲ ਕਰਦੀ ਆ ਵੀ ਬਸ ਤਿਲਕਣ ਵਾਲੀ ਨਾ ਹੋਵੇ।
ਗੱਲ ਤਾਂ ਆਪਾਂ ਹਰੇਕ ਹੀ ਕਰਕੇ ਲੈਂਦੇ ਆ, ਉਹ ਤੈਨੂੰ ਪਤਾ ਵੀ ਕਿਹੜੀ ਤਿਲਕਦੀ ਕਿਹੜੀ ਨਹੀਂ, ਉਹ ਪੁੱਛਦੇ ਤੈਨੂੰ।
ਹੂੰ,
ਠੀਕ ਹੈ ਨਾ, ਸਾਈਜ਼ ਵੱਡਾ ਵਾ। ਹਾਂਜੀ, ਅੱਠ ਨੰਬਰ ਤੁਹਾਡੇ ਸਾਈਜ਼ ਆ ਜਾਣਾ ਪੂਰਾ।
ਸੱਤ ਨੰਬਰ।
ਮੇਰੇ ਤਾਂ ਸਾਈਜ਼ ਹੈ, ਤੇਰੀ ਮੰਮੀ ਦੇ ਨੌ ਆਊਗਾ।
ਇਹਦੇ ਸਾਈਜ਼ ਉੱਪਰ ਆ, ਅੱਠ ਨੰਬਰ ਦੇ ਬਰੋਬਰ ਵਾਲੇ ਦੇ ਆਉ।
ਤੁਹਾਡੇ ਕਿੰਨਾ ਆਉਂਦਾ?
ਮੇਰੇ ਸੱਤ ਇਹ ਅੱਠ ਆ।
ਫਿਰ ਨੌ ਆਊਗਾ।
ਉਹਦੇ
ਲੈ ਲਓ, ਬੜੀ ਦੀ ਤਾਂ ਥੋੜੀ ਜਿਹੀ ਸੋਲਿਊਸ਼ਨ ਵੀ ਆ, ਛੋਟੀ ਦਾ ਕਿੱਥੇ ਆ?
ਕਲਰ ਹੋਰ ਨਹੀਂ?
ਇਹਦੇ ਵਿੱਚ ਕਲਰ ਇੱਕ ਹੋਰ ਹੈਗਾ ਪਹਿਲਾਂ।
ਕਲਰ ਨਾ ਦਾ ਲਾਈਟ ਹੀ ਮੈਲਾ ਹੋ ਜਾਂਦਾ ਜ਼ਿਆਦਾ।
ਸੱਤ ਆਉਣਾ ਉਹਦੇ।
ਦੇਖ ਲਿਓ।
ਮੰਮੀ ਵਾਲੀ ਜੁੱਤੀ ਪਰ ਉਨਤਾਲੀ ਲਿਖਿਆ ਹੋਇਆ ਤਾਂ।
ਮੈਂ ਉਨਤਾਲੀ ਹੈ, ਫਿਰ ਉਨਤਾਲੀ ਲਓ।
ਦੀ ਮੈਨੂੰ
ਆ ਪਿਓਰ ਵਾਸ਼ੇਬਲ ਹੈ ਇਹ, ਪਾਣੀ ਪੂਣੀ ਚ ਪਾ ਲਓ, ਬਾਹਰ ਅੰਦਰ ਵੀ ਪਾਈ ਵਧੀਆ ਲੱਗਦੀ ਹੈ। ਪੀਯੂ ਦੀ ਹੈ, ਸਲਿੱਪ ਨਹੀਂ ਹੁੰਦੀ, ਨੋਨ ਸਲਿੱਪਰੀ, ਟੁੱਟ ਜੂਗੀ, ਤਿਲਕੂਗੀ ਨਹੀਂ ਇਹ।
ਅੱਛਾ, ਇਹ ਤਿਲਕਦੀ ਨਹੀਂ?
ਨਾਲੇ ਬਾਹਰ ਅੰਦਰ ਪਾ ਸਕਦਾ ਆ। ਸਿਰਫ ਤੁਹਾਡੀ ਘਰ ਘਰੇ ਚੱਲਣੀ ਹੈ, ਉਹ ਮਾਰਕੀਟ ਵਗੈਰਾ ਡੇਲੀ ਯੂਜ਼ ਨੂੰ ਜਿੱਦਾਂ ਮਰਜ਼ੀ ਪਾਈ ਜਾਓ।
ਫਿਰ ਇਹ ਇਹੀ ਸਾਈਜ਼ ਇਹਨਾਂ ਦਾ ਵੀ ਦੇ ਦਿਓ, ਉਹਨਾਂ ਦਾ ਵੀ।
ਇਹੀ ਲੈ ਲਓ। ਇਹ ਤੁਹਾਡੀ ਜਿੱਦਾਂ ਕਹਿ ਰਹੇ ਨਾ ਯਾਤਰਾ।
ਇਹ ਕਿੰਨਾ ਨੰਬਰ ਆ?
ਤੇ ਜਾਣਾ ਵਧੀਆ ਲੱਗਦੀ ਆ ਪਈ ਵੀ ਇੱਦਾਂ ਦੀ।
ਨਹੀਂ, ਇਹ ਕਿੰਨੇ ਨੰਬਰ?
ਇਹ ਸੱਤ ਆ,
ਅੱਛਾ, ਫਿਰ ਉਹਨਾਂ ਦਾ ਅੱਠ ਨੰਬਰ ਦੇ ਦਿਓ।
ਅੱਠ ਦੇ ਦਿੰਦਾ।
ਇਹੀ ਚੀਜ਼ ਚ ਨਾ ਲੈ ਲੈਂਦੇ ਆ।
ਲੈ ਲਓ ਫਿਰ, ਮੈਂ ਤਾਂ ਸਿੰਪਲ ਹੀ ਲੈਣੀ ਆ, ਤੁਸੀਂ ਲਓ ਇਹ।
ਭਾਜੀ ਡਾਕਟਰ ਕੋਲ ਆ, ਕੰਫਰਟੇਬਲ।
ਮੈਨੂੰ ਨਹੀਂ ਪਸੰਦ ਇਹ। ਤੁਸੀਂ ਪਾਉਣੀ ਆ, ਤੁਸੀਂ ਦੇਖੋ।
ਹਾਂ, ਫਿਰ ਅਗਲੀ ਨੇ ਵੀ ਤਿਲਕਣੀ ਵਾਲੀ ਨਾ ਦੇ।
ਯਾਰ ਫਿਰ ਮੈਂ ਤਾਂ ਕੁਛ ਨਹੀਂ ਕਹਿੰਦੀ, ਤੁਸੀਂ ਦੇਖੋ ਆਪਣਾ, ਮੈਨੂੰ ਨਾ ਨਾ ਵਿੱਚ ਪਾਓ। ਜੇ ਉਹ ਇੱਧਰ ਉੱਧਰ ਹੋ ਗਈ, ਮੇਰਾ ਨਾਮ ਲੱਗ ਜਾਣਾ, ਮੈਨੂੰ ਗਾਲਾਂ ਕੱਢਣ ਲੱਗ ਜਾਣਾ, ਤਾਂ ਇਸ ਕਰਕੇ ਮੈਂ ਵਿੱਚ ਪੈਣਾ ਹੀ ਨਹੀਂ ਮੈਂ।
ਮੈਂ ਵੀਰ ਜੀ ਹੋਰ ਹੀ ਦਿਖਾ ਦੇ ਫਿਰ।
ਹਾਂ
ਉਹਦੇ ਉੱਤੇ ਕਿਹੜੀ ਪਈ ਆ, ਉਹ ਤੇ ਦਿਖਾ ਦਿਓ ਅੱਠ ਨੰਬਰ। ਇੱਕ ਆਹ ਕਰ ਦਿਓ ਸਾਈਜ਼।
ਆ ਵੀ ਕਰਾ ਲਓ ਤੁਸੀਂ
ਫਿਰ ਸਲਿੱਪ ਹੋਣੀ ਸ਼ੁਰੂ ਹੋ ਜਾਣੀ ਹੈ। ਤੁਸੀਂ ਕਹਿੰਦੇ ਮੰਮੀ ਵਾਸਤੇ ਲੈਣੀ ਹੈ, ਫਿਰ ਆਹ ਲੈ ਲਓ, ਵਧੀਆ ਕੰਫਰਟੇਬਲ ਹੈ
ਫਿਰ। ਮਾਸੀ ਮੇਰੀ ਗੱਲ ਸੁਣ, ਦੋਨਾਂ ਪਜ਼ਲ ਕਾਤੇ ਹੁੰਦੀ, ਆਹੀ ਲੈ ਲੈ ਜੇ ਤੇਰੇ ਦਿਲ ਨੂੰ ਲੱਗ ਗਈ। ਮੈਨੂੰ ਵੀ ਸੋਹਣੀ ਲੱਗਦੀ ਆ ਇਹ।
ਆਹ ਲੈ ਲਓ।
ਲੈ ਲਾ, ਇਓ ਕਨਫਿਊਜ਼ ਹੀ ਹੋਈ ਜਾਨੀ ਆ।
ਤੁਹਾਡੇ ਲਈ।
ਮੇਰੇ ਲਈ ਵੀ ਦਿਖਾ ਦਿਓ ਸੱਤ ਨੰਬਰ। ਅੱਠੇ ਕਹਿੰਦੇ ਤੁਸੀਂ ਤਾਂ ਅੱਠੇ ਆਊਗਾ ਜੇ ਇਦਾਂ ਦੀ ਲਓ।
ਹਾਂ,
ਮੈਂ ਕਿਹਾ ਮੈਲਾ ਹੋ ਜਾਂਦਾ ਜ਼ਿਆਦਾ ਮਿੱਟੀ ਚ।
ਕੁਛ ਵੀ ਨਾ, ਵਾਸ਼ੇਬਲ ਹੁੰਦੀ, ਪਾਣੀ ਚੋਂ ਖਰਾਬ ਨਹੀਂ ਹੁੰਦੀ, ਧੋ ਲਓ ਇਹਨੂੰ, ਧੋ ਜਾਂਦੀ।
ਫੇਰ ਵੀ ਕੋਈ ਹੋਰ ਕਲਰ ਤੁਸੀਂ ਕਹਿੰਦੇ ਤਾਂ ਹੈਗੇ ਤੇ ਹੈਗਾ।
ਗ੍ਰੇ ਕਲਰ ਹੈਗਾ, ਚੌਦਾਂ ਨੰਬਰ ਦੀ
ਕਿੰਨਾ ਚਾਹੀਦਾ? ਬੀ ਆਰ ਮੰਗਾਲਾ ਅੰਦਰੋਂ, ਬੀ ਆਰ ਲੈ ਕੇ ਆ ਚੱਪਲ ਇਹਦੀ।
ਆਹ ਲਈ, ਇਹ ਦੋਨੋਂ ਹੋ ਗਈਆਂ।
ਆਹ ਨਹੀਂ ਲੈਣੀ, ਆਹ ਸਾਈਜ਼ ਇੱਕੋ ਆ ਨਾ।
ਪਤਾ ਲੱਗੇ ਸੀ ਕਿਹੜੀ ਚੀਜ਼ ਪਾਉਣ ਵਾਲੇ ਆ।
ਹਾਂਜੀ,
ਮੈਡਮ, ਫਿਟਿੰਗ ਦੇਖੋ ਗਰਮੀਆਂ ਵਾਲੀ।
ਬਸ ਆਹ ਦੇ ਦਿਓ, ਇੱਕ ਆਹ ਨੀਲੀ ਆ।
ਪੈਰ ਖੋਲਿਓ ਮੈਡਮ, ਇੱਕ ਪੈਰ ਤੇ ਪਾਓ।
ਦੇਖ ਜਾਸਮੀਨ ਆਪ ਨੂੰ
ਮੈਂ ਦੱਸਤਾ ਇਹਨਾਂ ਨੂੰ।
ਮੈਡਮ, ਇਹ ਚੱਪਲ ਲੈ ਕੇ ਜਾਉਂਗੇ, ਇਹੀ ਕਹੂੰਗੇ, ਵੀਰੇ ਮੇਰੇ ਪੈਰ ਨਹੀਂ ਦੁਖਦੇ ਇਹਨੂੰ। ਮੈਡਮ, ਹੁਣ ਆ ਵੀ ਇੱਕੀ ਸੀ ਪ੍ਰਤੀ ਲੇਡੀਜ਼ ਨੂੰ ਦਿਖਾਉਂਦੇ ਆ।
ਥੋੜੀ ਇੱਕ ਨੰਬਰ ਬੜਾ ਨਹੀਂ ਮਿਲੂ?
ਵਿੱਕੀ, ਪਿੱਛੇ ਆਈ ਪੁੱਤ। ਮੈਡਮ, ਸ਼ੀਸ਼ੇ ਮਾ ਦੇਖੋ ਕਿਹੜੀ ਸੋਹਣੀ ਲੱਗੀ। ਮੈਡਮ, ਰਾਈਟ ਪੈਰ ਵਾਲੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਤੁਹਾਡੇ ਕੋਪਰ ਕਲਰ।
ਆ ਲਓ ਮੈਡਮ, ਨੰਬਰ ਤਾਂ ਦਸ
ਮੈਡਮ, ਫਿਟਿੰਗ ਹੈ ਖੁਸ਼ ਕਰਨ ਵਾਲੀ। ਨਜ਼ਾਰਾ ਲਓਗੇ ਦੋ ਸਾਲ ਦਾ।
ਹਾਂ, ਠੀਕ ਹੈ।
ਨੌ ਸੌ ਪਚਾਨਵੇਂ।
ਠੀਕ ਹੈ ਜੀ।
ਮੈਨੂੰ ਵੀ ਇਦਾਂ ਦਾ ਹੀ ਦਿਖਾ ਦਿਓ ਕੁਛ।
ਮੈਡਮ, ਗੱਲ ਦਾ ਗੁੱਸਾ ਨਾ ਕਰਿਓ, ਗਿਆਰਾਂ ਸੌ ਪਚਾਨਵੇਂ ਤੇ
ਯਾ ਲੈ ਲਓ, ਆਹ ਕਲਰ ਲੈ ਲਓ।
ਹਾਂ, ਤੇ
ਨਾ, ਇਹ ਕਲਰ ਨਹੀਂ ਸੋਹਣਾ ਹੈਗਾ।
ਤਿੰਨ ਕਲਰ ਹੈ ਇਸ ਇੱਕ ਇਹ ਕਲਰ ਆ,
ਮੈਂ ਜੁੱਤੀ ਮੁੱਲ ਦੇਖ ਕੇ ਨਹੀਂ, ਮੈਂ ਤੁਹਾਡੀ ਪਸੰਦ ਆ
ਹਾਂ,
ਇੱਕ ਇਹ ਕਲਰ ਆ, ਇੱਕ ਇਹ ਕਲਰ ਆ।
ਤੁਹਾਨੂੰ ਕੀ ਪਸੰਦ ਆ। ਇਹ ਜੁੱਤੀ ਪਾ ਕੇ ਟਕ ਟਕ ਨਹੀਂ ਕਰੂੰਗੀ ਮੈਡਮ।
ਤੁਸੀਂ ਦੇਖੋ, ਥੋੜਾ ਸਾ ਹੈ।
ਮੈਨੂੰ ਵੀ ਮੇਰੀ ਮਾਸੀ ਵਰਗਾ ਹੀ ਦੇ ਦਿਓ।
ਮਾਸੀ ਵਰਗੇ ਲੈ ਲਓ, ਆਹ ਮਾਸੀ ਵਰਗੇ
ਅੱਲਾ ਰੱਖ ਦੇ ਅੱਗੇ ਨੂੰ।
ਤੇਰੇ ਸਾਈਜ਼ ਆਉਣਾ ਚਾਹੀਦਾ, ਮੇਰੇ ਹੀ ਸਾਈਜ਼ ਆਉਣਾ ਤੇਰੇ
ਹੀ ਹੈ।
ਹੋਰ ਆਂਟੀ ਕੁਛ?
ਕਿ ਠੀਕ ਹੈ।
ਮੈਡਮ, ਇੱਕ ਇਹ ਤੁਹਾਡੀ ਹੋ ਗਈ, ਇੱਕ ਮੰਮੀ ਦੀ ਹੋ ਗਈ।
ਬਾਈ ਦੇ ਦਿਓ।
ਕਰ ਦੋ ਤਿੰਨਾਂ ਦੇ ਰੇਟ ਸਹੀ ਸਹੀ ਲਗਾ ਲਾ।
ਨਹੀਂ, ਉਹ ਮੰਮੀ ਦੀ।
ਸੱਤ ਨੰਬਰ ਆ, ਓਕੇ, ਤੇਰਾ ਸੱਤ ਨੰਬਰ ਜਸਮੀਨ।
ਹਾਂ,
ਬਸ ਠੀਕ ਆ, ਪੇਅਰ ਬਣਾ ਲਓ ਭਾਈ ਦੇਖ ਕੇ। ਹੁਣ ਅਸੀਂ ਥੋੜਾ ਜਿਹਾ ਲੜਨਾ ਜੀ ਆਫ ਕੈਮਰਾ, ਉਹ ਸਾਡੀ ਥੋੜੀ ਜੀ ਜਮਾਂਦਰੂ ਪ੍ਰੋਬਲਮ ਹੈ ਜਿਹਨੂੰ ਕਹਿ ਦਈਏ, ਥੋੜੀ ਜਿਹੀ ਰੇਟ ਨੂੰ ਲੈ ਕੇ।
ਲੈ ਲਓ ਜੀ, ਲਓ। ਠੀਕ ਹੈ ਜੀ, ਠੀਕ ਹੈ ਜੀ, ਜਾਓ।
ਚਲੋ ਜੀ, ਬਸ ਹੁਣ ਤੁਹਾਨੂੰ ਘਰ ਜਾ ਕੇ ਮਿਲਾਂਗੇ।
ਜਦ ਬਣ ਬਰਥਡੇ ਮੇਰੇ ਮੇਰੇ ਬਰਥਡੇ।
ਹੈਂ? ਅੱਛਾ, ਚਾਚੇ ਨੇ ਨੂੰ, ਚਾਚੇ ਨੇ ਜਿਹੜੇ ਪਰਸ ਨੂੰ ਹੱਥ ਲਾਤਾ ਲੈ ਦੇਣਾ। ਦੇਖ ਲਾਂਗੇ ਜਿੰਨੀ ਕੁ ਮੇਰੇ ਕੋਲ ਗੁੰਜਾਇਸ਼ ਹੋਈ।
ਆ ਬਣਾ ਕੇ ਬਜਟ ਨਹੀਂ, ਸਾਰੀ ਵੀਡੀਓ ਨਵੀਂ ਆਈ ਆ, ਸਾਰੀ ਕਲੈਕਸ਼ਨ ਨਵੀਂ ਆ ਪਰ
ਨਹੀਂ, ਇੱਧਰ ਬਗਾਰ ਪਹਿਲੇ ਹੀ ਪਾਤੀ, ਜਨਮ ਦਿਨ ਹਲੇ ਕਾਹਦਾ, ਦੋ ਤਿੰਨ ਮਹੀਨਿਆਂ ਤੱਕ ਕਹਿੰਦੇ ਹੁਣੇ ਦਵਾ ਦਿਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵਧੀਆ ਮਾਈਂਡ 'ਚ ਰੱਖਣਾ ਚਾਹੀਦਾ, ਕਿਤੇ ਆਈਟਮ ਪਸੰਦ ਆ ਜਾਂਦੀ ਆ।
ਬੰਦਾ ਕੋ ਹੋਰ ਲੈ ਜਾਵੇ, ਉਹਨੇ ਦੱਸਤਾ ਨਾ ਮੈਂ ਆਪਣੀ ਪਸੰਦ।
ਇਹ ਨਵੀਂ ਕਲੈਕਸ਼ਨ ਆਈ ਹੈ ਸਾਰੀ।
ਨਹੀਂ ਨਹੀਂ, ਬਹੁਤ ਅੱਛੀ ਕਲੈਕਸ਼ਨ ਹੈ ਸਾਰੀ ਨਵੀਂ।
ਨਹੀਂ ਨਹੀਂ, ਉਹ ਤਾਂ ਵਧੀਆ। ਮਾਸੀ ਚੱਕ ਕੇ ਤਾਂ ਦੇਖੋ ਇੱਕ ਅੱਧਾ।
ਆਹ ਦੇਖ ਲੈ।
ਯਾਰ ਇੰਨੇ ਛੋਟੇ ਕੀ ਕਰਨੇ ਤੁਸੀਂ, ਥੋੜਾ ਜਿਹਾ ਬੜਾ ਤਾਂ ਲਓ ਨਾ।
ਜਦ ਨਾ ਆਪਾਂ ਕਿਤੇ ਜਾਂਦੇ ਆ ਪਾਰਟੀ ਵਗੈਰਾ ਤੇ, ਫਿਰ ਇਦਾਂ ਦੇ ਸੋਹਣੇ ਲੱਗਦੇ ਆ।
ਹਾਂ, ਇਹ ਗੱਲ ਤਾਂ ਹੈ, ਕੇਵਲ ਪੈਸੇ ਪਾਉਣ ਨੂੰ, ਪਰ ਤੁਹਾਡੇ ਬੈਗ 'ਚ ਤਾਂ ਨਹੀਂ, ਤੁਹਾਡੇ ਪਰਸ 'ਚ ਸ਼ੁਭਰੀ ਦੇ ਡਾਇਪਰ ਡੂਪਰ।
ਕੇਵਲ ਫੋਨ ਪਾਉਣ ਨੂੰ। ਹੁਣ ਨਹੀਂ ਲੋੜ ਪੈਣੀ ਡਾਕਟਰਾਂ ਦੀ ਕਹਾਂਗਾ।
ਇੱਧਰ ਬੜਾ ਵੀ ਦੇਖਿਓ ਕੋਈ, ਕਿੰਨਾ ਘੈਂਟ ਹੈ। ਹਾਂ, ਨਾਈਸ। ਉਹ ਤਾਂ ਦੇਖਿਓ ਕੋਈ ਬੜਾ।
ਆ ਵੀ ਸੋਹਣਾ ਤਾਂ।
ਹੂੰ
ਤੇਰੇ ਪਾਸ ਦਾ ਕਲਰ ਇਹੀ ਆ।
ਹਾਂ, ਜਿਹੜਾ ਮੈਨੂੰ ਆਇਆ ਬਾਹਰੋਂ। ਆ ਵੀ ਕਿੰਨਾ ਸੋਹਣਾ।
ਹੂੰ, ਚੱਲ ਸੋਹਣੇ ਆ।
ਸਾਡੀ ਰੋਪੜ ਦੀ ਮਸ਼ਹੂਰ ਮੰਡੀ। ਟੈਂ ਟੈਂ ਟੈਂ। ਮਾਸੀ ਸਾਡੀ ਉਹ ਜਾ ਰਹੀ ਹੈ ਜੀ। ਅ ਬਹੁਤ ਵਧੀਆ ਵਧੀਆ ਹਰੀਆਂ ਭਰੀਆਂ ਜੀ, ਜਿਹੜੀਆਂ ਕਹਿਣ ਦਾ ਭਾਵ ਆਏ ਆ ਵੀ ਸਬਜ਼ੀਆਂ ਆਈਆਂ ਹੋਈਆਂ, ਠੀਕ ਆ, ਮੰਡੀ ਦੇ ਵਿੱਚ। ਤੇ ਉਹ ਪਹੁੰਚ ਗਈ ਜੀ ਮਾਸੀ। ਹਾਂ, ਜ਼ਰੂਰੀ ਇੰਨੇ ਦੂਰ ਨੂੰ ਆਏ ਫਿਰ ਤੁਸੀਂ? ਹੂੰ
ਹਰੀਆਂ ਮਿਰਚਾਂ ਕੀ ਰੇਟ ਆ?
ਤੀਹ ਰੁਪਏ ਪਾਈਆ।
ਸੱਠ ਰੁਪਏ ਦੀ ਅੱਧਾ ਕਿੱਲੋ ਕਰ ਦੇ।
ਕਰ ਫਿਰ।
ਅਦਰਕ
ਮਾਸੀ ਉਹ ਵੀ ਲੈ ਸਕਦੇ, ਘੀਆ ਕੋਫਤੇ ਬਣਾ ਲਾਂਗੇ ਅੱਜ।
ਉਹੀ ਲੈ ਲੈਂਦੇ ਫਿਰ।
ਹਾਂ, ਟਮਾਟਰ ਵੀ ਕਿੰਨੇ ਸੋਹਣੇ ਸੋਹਣੇ ਆਏ ਤਾਂ। ਅਦਰਕ, ਅਦਰਕ ਕਿਆ ਰੇਟ ਆ?
ਪਾਈਆ ਪੰਜਾਹ ਦਾ ਪਾਈਆ ਹੀ ਦੇ ਦੇ।
ਕਰੇਲੇ ਵੀ ਆਉਣ ਲੱਗ ਗਏ, ਦੇਖ ਲਓ।
ਸਭ ਕੁਛ ਆ।
ਸਭ ਕੁਛ ਹੌਲੀ ਹੌਲੀ ਆ ਰਿਹਾ ਹੈ। ਇੱਧਰ ਆਲੂ ਪਿਆਜ਼ ਹੈਗੇ ਆ ਹੈ?
ਪਤਾ ਨਹੀਂ, ਮੰਮੀ ਨੇ ਮੈਨੂੰ ਇਹੀ ਕਹਿ ਕੇ ਭੇਜਿਆ ਜਦ ਨੂੰ।
ਅੱਛਾ, ਉਹ ਚਿੱਟਾ ਪਿਆਜ਼ ਕਾਹਦੇ ਖਾਤਰ ਵਰਤਿਆ ਜਾਂਦਾ ਉਹ ਹੈ ਭਾਜੀ?
सलाद के लिए।
ਸਲਾਦ ਕੇ ਲਈ, ਓਕੇ, ਠੀਕ ਬਾਤ।
ਚੈਨਲ ਰਿਕਾਰਡਿਓ ਆ। ਘੀਆ ਕੀ ਰੇਟ ਆ?
ਖੁਸ਼ ਹੋ ਜੀ।
ਦੇ ਦੇ ਕਿੱਲੋ। ਅਦਰਕ ਕੇ ਦੋ ਪਾ ਦੇ, ਪਿਆਜ਼ ਦਾ ਆਹ ਪਾ ਦੇ ਅੱਧਾ, ਪਿਆਜ਼ ਦਾ ਅੱਧਾ।
ਗੋਭੀ ਕਿਆ ਰੇਟ ਆ?
ਗੋਭੀ ਵੀਹ ਰੁਪਏ।
ਵੀਹ ਰੁਪਏ ਕਿੱਲੋ। ਦੇਖ ਲਾ, ਵੀਹ ਰੁਪਏ ਕਿੱਲੋ ਆ।
ਆਹੋ ਲੈ ਲੈਣਾ ਆਪਾਂ ਨੇ ਇੱਕ ਆਹ ਮਿੱਠਾ ਕੱਦੂ ਔਰ ਕਟਲਸ ਲੈ ਲੈਣਾ। ਇੰਨੀਆਂ ਸਬਜ਼ੀਆਂ ਕਿਹੜਾ ਕੀ ਕਰਨਾ।
ਮਿੱਠਾ ਕੱਦੂ, ਠੀਕ ਹੈ।
ਚੱਲ ਆਹ ਕਰ ਦੇ ਕਿਲੋ। ਗੋਭੀ ਕਰ ਦੇ ਵੀਹ ਦੀ ਕਿੱਲੋ। ਮੂੰਹ ਬਣਾਈ ਜਾਣਾ ਸੀ
ਬਸ ਮਾੜਾ ਜਿਹਾ ਮੂੰਹ ਵਿੰਗਾ ਕਰਨ ਦੀ ਲੋੜ ਆ ਜਿਹਦੇ ਮਨ ਦੀ। ਆਏ ਹਾਏ।
ਕਟਾਈ ਵੀ ਕਰ ਦਿੰਦੀ ਹੈ ਹਨਾ ਵੀ।
ਅੱਜ ਇੰਨੀ ਭੀੜ ਨਹੀਂ ਹੈਗੀ ਮੰਡੀ 'ਚ, ਕਿਆ ਗੱਲ? ਅੱਜ ਲੋਕ ਦੁਕਾਨਾਂ 'ਚ ਜ਼ਿਆਦਾ ਬੜੇ ਹੋਏ ਆ ਇਹਦੇ ਕਰਕੇ ਹੈ।
धंधा है ही है, धंधा है ही है, ग्राहक है नहीं।
ਹਾਂ, ਮੈਂ ਉਹੀ ਕਹਿਣੀ, ਅੱਜ ਇੰਨੀ ਰਸ਼ ਨਹੀਂ ਹੈਗਾ, ਨਹੀਂ ਰਸ਼ ਹੁੰਦਾ ਅੱਗੇ।
हाँ, ग्राहक है नहीं, देखिए ना ऐसे पड़ा है, कोई ग्राहक है नहीं,
ਠੀਕ ਆ, ਆਹ ਵੀ ਕਰ ਦੇ ਆਪਾਂ।
ਹਾਂ,
पता नहीं।
ਅੱਗੇ ਵੀ ਤਾਂ ਤੇਰੀ ਬਣਾਈ ਨਾ ਕਿਸੇ ਨੇ ਸਰਦਾਰ ਬਣਾਈ ਸੀ ਆਈ।
ਮੈਂ ਤੁਹਾਨੂੰ ਦੱਸਦੀ, ਅੱਗੇ ਨਾ ਦੁਕਾਨਾਂ ਦੇ ਵਿੱਚ ਹੁੰਦੇ ਨਹੀਂ, ਅੱਜ ਅੱਜ ਤਾਂ ਸਾਰੇ ਦੁਕਾਨਾਂ ਹੀ ਭਰੀਆਂ ਪਈਆਂ ਜੀ।
हाँ, ऐसे पड़ा हुआ है।
ਅੱਛਾ, ਤੇਰਾ ਭਾਈ
ਹੂੰ ਕੀ ਆ ਨਹੀਂ, ਕਿਆ ਕਹਿੰਦੇ ਹੁੰਦੇ ਇਹਨੂੰ, ਗੋਭੀ ਕੇ ਪੀਸ ਚੜਾ ਰਿਹਾ ਹਲੇ। ਅੱਛਾ, ਹੋਰ ਦਊਗਾ, ਪਾ ਦੇ ਪਾ ਦੇ। ਮੈंने ਵੀ ਪੂਰੀ ਪੂਰੀ ਦੇਣੀ, ਦੇਖਿਓ।
ਕਟਲਸ ਵੀ ਬਣ ਜਾਣਾ ਜਸਮੀਨ ਨਾਲ, ਕੋਈ ਨਹੀਂ।
ਚੱਲ ਠੀਕ ਆ।
ਆ ਮਣੇ ਪੀਸ ਹੋਰ ਚਿੱਟਾ ਜਿਹਾ ਪਾ ਦੇ, ਪੀਲਾ ਪੀਲਾ ਜਿਹਾ।
ਉਹ ਤਾਂ ਵਿਚਾਰਾ ਪਹਿਲੇ ਹੀ ਚੁਣ ਕੇ ਲੈ ਕੇ ਆਇਆ ਤਾਂ ਮੌਸੀ।
ਕੋਈ ਨਾ, ਰੰਗ ਨਹੀਂ ਵਧੀਆ ਬਾਸੀ ਆ।
ਆਹੋ, ਚਲੋ ਤਾਂ ਠੀਕ ਹੈ। ਤੇ ਅੱਜ ਸਾਡੀ ਵਿਚਾਰੀ ਮੰਡੀ ਖਾਲੀ ਪਈ ਆ, ਨਹੀਂ ਆਹ ਸਾਰਾ ਹੀ ਏਰੀਆ ਨਾ ਜੀ ਜਿਹੜਾ ਪੱਧਰ ਤੇ ਲੈ ਕੇ ਸਾਰਾ ਹੀ ਭਰਿਆ ਵਾ ਹੁੰਦਾ। ਠੀਕ ਹੈ, ਤੇ ਇੱਧਰ ਵੀ ਸਾਰਾ ਸਮਾਨ ਪਿਆ, ਬੰਦ ਗੋਭੀ ਵੀ ਆ ਗਈ ਜੀ। ਪਹਿਲਾਂ ਹੀ ਵਰਤੀ ਜਾਂਦੀ ਸੀ, ਮਤਲਬ ਘੱਟ ਦਿਖਣ ਨੂੰ ਮਿਲਦੀ ਸੀ ਇੱਧਰ, ਤਾਂ ਫਿਰ ਇਸ ਕਰਕੇ ਫਿਰ ਮਿਲਾਂਗੇ
ਉਹ ਤਾਂ ਅੱਸੀ ਰੁਪਏ ਦੇ ਨਾਲ ਮੂਹਰੇ ਦੇ ਹੈਂ।
ਫਿਰ।
ਖੱਟੇ ਮਿੱਠੇ ਜਿਹੇ ਆ।